ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰ ਰਹੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਦੇ ਪਏ ਐ ਕਿ ਮਰਨ ਤੋਂ ਬਾਅਦ ਕੀ ਹੁੰਦਾ ਵਾ ਇਨਸਾਨ ਦੇ ਨਾਲ ਤੇ ਨਾਲ ਹੀ ਨਾਲ ਹੋਏ ਦੱਸਦੇ ਪਏ ਐ ਕਿ ਮਰਨ ਵਾਲੇ ਦੇ ਜਿਹੜੇ ਘਰ ਵਾਲੇ ਐ ਉਸ ਤੋਂ ਬਾਅਦ ਜਿਹੜਾ ਉਹ ਉਹਦੇ ਵਾਸਤੇ ਖਾਣਾ ਪਕਾਉਂਦੇ ਜਾਂ ਗਰੀਬਾਂ ਨੂੰ ਕੱਪੜੇ ਦਿੰਦੇ ਐ ਜਾਂ ਪੂਜਾ ਪਾੜ ਕਰਦੇ ਐ ਕਥਾ ਕੀਰਤਨ ਕਰਦੇ ਐ ਆਇਆ ਕਿ ਇਹਦਾ ਸਵਾਬ ਉਸ ਮਰਨ ਵਾਲੇ ਨੂੰ ਪਹੁੰਚਦਾ ਹੈ ਕਿ ਨਹੀਂ ਪਹੁੰਚਦਾ ਇਹ ਅੱਜ ਗਿਆਨੀ ਸੰਸਿਮਸਕੀਨ ਹੋਣੀ ਆਪਣੀ ਕਥਾ ਦੇ ਵਿੱਚ ਬਿਆਨ ਕਰਦੇ ਪਏ ਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਇਹ ਦਿੱਕਤ ਆ ਫਿਰ ਕਰਨੇ ਇਸ ਤੇ ਵਿਚਾਰ ਜੇ 모ਹਾ ਕਾ ਘਰ 모हे ਘਰ 모ਏ ਪਿਤਰੀ ਦੇ ਅਗਲੇ ਵਸਿਆਣੇ ਪਿਤਰੀ ਚੋਰ ਕਰੇ ਵੜੀਏ ਹੱਥ ਧਲਾਲ ਕੇ ਮੁਸਵੀ ਇਹ ਕਰੇ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਮੱਲਾ ਪਹਿਲਾ ਜੂੰ ਜੋ ਰੂ ਸਿਰ ਨਾਵਣੀ ਆਵੇ ਵਾਰੋ ਵਾਰ ਝੂਠੇ ਝੂਠਾ ਮੁਖ ਵਸੇ ਨਿਤ ਨਿਤ ਹੋਏ ਖੁਆਰ ਸੋਚੇ ਇਹ ਨਾ ਆਖੀਏ ਬੈਂਜ ਪਿੰਡਾ ਧੋਏ ਸੂਚੇ ਸਈ ਨਾਨਕਾ ਜਿਨ ਮਨ ਵਸਿਆ ਸੋਏ 17ਵੀਂ ਪੌੜੀ ਜਿਸ ਦੇ ਨਾਲ ਸੰਬੰਧਿਤ ਦੋ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਪ੍ਰਥਮ ਸ਼ਲੋਕ ਵਿੱਚ ਉਸ ਧਾਰਨਾ ਦਾ ਜ਼ਿਕਰ ਕੀਤਾ ਹੈ ਜਿਸ ਦੇ ਵਿੱਚ ਇੱਕ ਬੜੀ ਪੁਰਾਣੀ ਮਨੋਤ ਚਲੀ ਆ ਰਹੀ ਹੈ ਕਿ ਕਿ ਪਿਤਰਾਂ ਦੇ ਨਿਵੇਤ ਕੁਝ ਦਾਨ ਕਰੀਏ ਕੁਝ ਪੁੰਨ ਕਰੀਏ ਭੋਜਨ ਅਨ ਬਸਤਰ ਤਾਂ ਉਹ ਪਿਤਰਾਂ ਨੂੰ ਪਹੁੰਚ ਜਾਂਦੇ ਨੇ ਇਹ ਪ੍ਰਥਾ ਜੋ ਚਲਾਈ ਗਈ ਹੈ ਚਲਾਣ ਵਾਲਿਆਂ ਦਾ ਜਾਪਦਾ ਹੈ ਆਪਣਾ ਕੋਈ ਸਵਾਰਥ ਹੈ ਤਾਂ ਹੀ ਜੋ ਹੈ ਇਹ ਚੱਲੀਏ ਵਰਨਾ ਇਹ ਕਿਸਾ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ ਔਰ ਉਸ ਨੂੰ ਪਹੁੰਚੇ ਜੋ ਮਰਨ ਤੋਂ ਬਾਅਦ ਗਿਆ ਹੀ ਕਿੱਥੇ ਹੈ ਇਸ ਦਾ ਕੋਈ ਬੋਧ ਵੀ ਨਾ ਹੋਵੇ ਇਸ ਦਾ ਕੋਈ ਪਤਾ ਵੀ ਨਾ ਹੋਵੇ ਸਰਾਧਾ ਦੀ ਪ੍ਰਥਾ ਜੋ ਸਾਡੇ ਦੇਸ਼ ਵਿੱਚ ਪ੍ਰਚਲਿਤ ਹੋਈ ਉਸ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਪਣਾ ਨਜ਼ਰੀਆ ਜਿਵੇਂ ਹਰ ਧਰਮ ਤੇ ਧਾਰਮਿਕ rehberi ਪੁਰਸ਼ ਦਾ ਕੁਝ ਇਤਿਹਾਸਕ ਪੱਖ ਹੁੰਦਾ ਹੈ ਤੇ ਕੁਝ ਸਿਧਾਂਤਿਕ ਪੱਖ ਇਤਿਹਾਸਕ ਤੱਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਾਸੇ ਰੱਖਦੇ ਨੇ ਉਹਨਾਂ ਦੀ ਆਪਣੀ ਬਾਣੀ ਵਿੱਚ ਕੋਈ ਇਤਿਹਾਸ ਨਹੀਂ ਹੈ ਉਹਨਾਂ ਦਾ ਆਪਣਾ ਇਤਿਹਾਸ ਵੀ ਨਹੀਂ ਹੈ ਸਿਧਾਂਤ ਤੋਂ ਗਹਿਰਾ ਨਜ਼ਰੀਆ ਬੜੀ ਡੈਨੀ ਦ੍ਰਿਸ਼ਟੀ ਚਾਹੀਦੀ ਹੈ ਤਾਂ ਜਾ ਕੇ ਕਿਧਰੇ ਗੁਰੂ ਨਾਨਕ ਦੀ ਗੱਲ ਸਮਝਦੇ ਚਾਹੁੰਦੀ ਹੈ ਅਗਰ ਕੋਈ ਦਾਅਵੇ ਨਾਲ ਆਖੇ ਕਿ ਨਹੀਂ ਖਾਵੇ ਇੱਕ ਤੇ ਪਹੁੰਚੇਗਾ ਦੂਸਰੇ ਨੂੰ ਜ਼ਰੂਰ ਪਹੁੰਚੇਗਾ ਪਿਤਰਾਂ ਨੂੰ ਜ਼ਰੂਰ ਪਹੁੰਚੇਗਾ ਭਗਤ ਕਬੀਰ ਜੀ ਦਾ ਵੀ ਇਸ ਬਾਰੇ ਆਪਣਾ ਇਹ ਨਜ਼ਰੀਆ ਹੈ ਕਿ ਜੀਵਤ ਪਿਤਰ ਨਾ ਮਾਣੇ ਕੋ ਮੂਵੇ ਸਰਾਦ ਕਰਾਈ ਪਿਤਰ ਵੀ ਬਪਰੇ ਕਿਉਂ ਕਰ ਪਾਵੇਂ ਕਊਆ ਕੁਕਰ ਖਾਈ ਜੀਵਦੇ ਜਾਗਦੇ ਮਾਂ ਬਾਪ ਦਾ ਕੋਈ ਸਨਮਾਨ ਨਹੀਂ ਕੋਈ ਸੇਵਾ ਨਹੀਂ ਕੋਈ ਆਦਰ ਸਤਕਾਰ ਨਹੀਂ ਔਰ ਢੰਗ ਦਾ ਭੋਜਨ ਨਹੀਂ ਤੇ ਮਰਨ ਤੋਂ ਬਾਅਦ ਸ਼ਰਾਦ ਵਿਸ਼ੇਸ਼ ਢੰਗ ਦਾ ਭੋਜਨ ਔਰ ਆਖਿਆ ਜਾਏ ਕਿ ਪਿਤਰਾਂ ਨੂੰ ਸ਼ਾਂਤ ਕਰਨ ਵਾਸਤੇ ਕਰਦੇ ਪਿਆਮ ਕਿ ਪਿਤਰਾਂ ਦੀ ਪੂਰਤੀ ਵਾਸਤੇ ਸ਼ਰਾਦ ਪੈ ਕਰਾਂਦੇ ਹਨ ਔਰ ਜੇ ਦਾਵਾ ਇਹ ਹੋਵੇ ਕਿ ਵਾਕਈ ਪਹੁੰਚਦਾ ਹੈ ਹਰ ਹਾਲਤ ਦੇ ਚ ਪਹੁੰਚਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਬੜੀ ਤਾਰਕਿਕ ਜੋ யਥਾਰਥ ਤੇ ਖੜੀ ਹੈ ਉਹ ਗੱਲ ਕਰਦੇ ਨੇ ਜੇ 모ਹਾ ਕਾ ਘਰਮ ਹੋਏ ਘਰ ਮੋਹੇ ਪਿਤਰੀ ਦੇ ਜੇ ਕੋਈ ਚੋਰ ਕਿਸੇ ਦੇ ਘਰ ਸਨ ਲਾਵੇ ਤੇ ਸਨ ਲਾ ਕੇ ਧਨ ਪ੍ਰਾਪਤ ਕਰੇ ਤੇ ਉਸ ਧਨ ਨਾਲ ਸਰਾਦ ਕਰਾਵੇ ਚੋਰੀ ਦੇ ਧਨ ਨਾਲ ਜੋ ਚੁਰਾ ਕੇ ਲਿਆਇਆ ਹੈ ਸਨ ਲਾ ਕੇ ਲਿਆਇਆ ਹੈ ਉਸ ਪੈਸੇ ਦੇ ਨਾਲ ਇਸਰਾਦ ਕਰਾਵੇ ਬਿੱਤਰਾਂ ਦੇ ਨਿਵਿਤ ਦੇਵੇ ਤੇ ਜੇ ਹੁਣ ਆਖਿਆ ਜਾਏ ਉਹ ਵਾਕਈ ਪਿਤਰਾ ਤੱਕ ਪਹੁੰਚਦਾ ਹੈ। ਔਰ ਅੱਗੇ ਬਕਾਇਦਾ ਰੱਬੀ ਵਿਧਾਨ ਦੇ ਮੁਤਾਬਕ ਪਹੁੰਚਦਾ ਹੈ। ਤੋ ਰੱਬੀ ਵਿਧਾਨ ਬਣਾਉਣ ਵਾਲੇ ਔਰ ਰੱਬ ਬੜਾ ਸਿਆਣਾ ਹੈ। ਜਾਂ ਤੇ ਕਹਿ દਈਏ ਕੁਝ ਜਾਣਦਾ ਨਹੀਂ। ਅਗਰ ਉਹ ਸਭ ਕੁਝ ਜਾਣਦਾ ਹੈ ਤਾਂ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ। ਅੱਗੇ ਵਸਤੂ ਦੀ ਪਹਿਚਾਨ ਹੋ ਜਾਏਗੀ ਕਿ ਵਸਤੂ ਤੇ ਚੋਰੀ ਦੀ ਹੈ। ਸੰਨ ਲਾਈ ਗਈ ਚੋਰੀ ਕੀਤੀ ਗਈ। ਉਸ ਨਾਲ ਧਨ ਆਇਆ ਔਰ ਉਸ ਧਨ ਦੇ ਨਾਲ ਸਰਾਧਕ ਆਇਆ ਗਿਆ। ਤੋਂ ਵਸਤੂ ਤੇ ਚੋਰੀ ਦੀ ਹੋ ਗਈ। ਤੇ ਜਿਸ ਨੂੰ ਦਿੱਤੀ ਹੈ ਉਹ ਵੀ ਚੋਰ ਬਣਾ ਲਏ ਜਾਣਗੇ। ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਜੇ ਪਿਤਰਾ ਦੇ ਨਿਵੇਤ ਚੋਰੀ ਦਾ ਧਾਮ ਅਰਪਣ ਕੀਤਾ ਹੈ। ਤੋਂ ਫਿਰ ਪਿਤਰ ਚੋਰ ਹੋ ਜਾਣਗੇ ਅੱਗੇ। ਅਗਰ ਵਾਕਈ ਅੱਗੇ ਪਹੁੰਚਦਾ ਹੈ ਔਰ ਵਾਕਈ ਅੱਗੇ ਸਾਉ ਸੁ ਜਾਣ ਹੈ। ਅਗਰ ਐਸੀ ਮਨੋਤ ਹੈ। ਤੋ ਫਿਰ ਪਿੱਤਰ ਵੀ ਚੋਰ ਹੋ ਗਏ ਦੇਖਣ ਦੇ ਚਾਇਆ ਸਾਰੀ ਦੁਨੀਆ ਦਾ ਕਾਨੂੰਨ ਇਸ ਗੱਲ ਨੂੰ ਮੰਨਦਾ ਹੈ ਕਿ ਚੋਰ ਨੇ ਜੋ ਚੋਰੀ ਕੀਤੀ ਉਹ ਤੇ ਗੁਨਾਹ ਹੈ ਪਰ ਜੋ ਚੋਰੀ ਦਾ ਸਮਾਨ ਆਪਣੇ ਕੋਲ ਰੱਖੇ ਜਾਂ ਵੇਚੇ ਇਹ ਵੀ ਗੁਨਾਹ ਹੈ ਇਹ ਵੀ ਜੁਰਮ ਹੈ ਇਸ ਨੁਕਤਾ ਨਿਗਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖਦੇ ਨੇ ਅਗਰ ਇੱਕ ਚੋਰ ਨਾਜਾਇਜ਼ ਡੰਗ ਨਾਲ ਉਸਨੇ ਧਨ ਪ੍ਰਾਪਤ ਕੀਤਾ ਕਿਸੇ ਦਾ ਘਰ ਸਨ ਲਾ ਕੇ ਕਿਸੇ ਦੇ ਘਰ ਦੇ ਚੋਂ ਚੁਰਾ ਕੇ ਤੇ ਘਰ ਲਿਆ ਕੇ ਉਸ ਧਨ ਦੇ ਨਾਲ ਸਰਾਜ ਕੀਤਾ ਹੈ ਆਪਣੇ ਪਿਤਰਾਂ ਦੇ ਨਿਵੇਤ দান ਪਿਆ ਕਰਦਾ ਹੈ ਮਹਾਰਜ ਕਰਨ ਚਲੋ ਇੱਥੇ ਤੱਕ ਅਸੀਂ ਮੰਨ ਲੈਨੇ ਆ ਲੇਕਿਨ ਇਹ ਮਨੋਤ ਵੀ ਨਾਲ ਹੋਵੇ ਕਿ ਅੱਗੇ ਪਹੁੰਚਦਾ ਹੈ ਔਰ ਅੱਗੇ ਸਾਰੇ ਸੁਜਾਨ ਬੈਠੇ ਨੇ ਉਚਾਨ ਵਾਲੇ ਸਿਆਣੇ ਨੇ ਪਰਮਾਤਮਾ ਦਾ ਨਿਯਮ ਔਰ ਪਰਮਾਤਮਾ ਬਹੁਤ ਸਿਆਣਾ ਹੈ ਤਾਂ ਫਿਰ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਅਗੋਂ ਵਸਤੂ ਦੀ ਪਹਿਚਾਨ ਹੋ ਜਾਏਗੀ ਕਿ ਚੋਰੀ ਦੀ ਹੈ ਔਰ ਪਿਤਰ ਵੀ ਚੋਰ ਬਣਾ ਲਏ ਜਾਣਗੇ ਕਿਆ ਪਿਤਰਾਂ ਦੇ ਨਿਮਿਤ ਕੁਝ ਵੀ ਨਹੀਂ ਭੇਜਿਆ ਜਾ ਸਕਦਾ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਸਕਦਾ ਇਤਨੀ ਗੱਲ ਤੇ ਸਪਸ਼ਟ ਹੈ ਕਿ ਅਸਥੂਲ ਚੀਜ਼ ਅਸੀਂ ਨਹੀਂ ਭੇਜ ਸਕਦੇ ਅਜੋਕਾ ਵਿਗਿਆਨ ਵੀ ਇਸ ਦੀ ਤਸਦੀਕ ਕਰਦਾ ਹੈ ਵਿਚਾਰਾਂ ਦੀ ਪੌਂਚ ਬੜੀ ਦੂਰ ਤੱਕ ਹੈ ਯਾਦ ਦੀ ਪੌਂਚ ਬੜੀ ਦੂਰ ਤੱਕ ਹੈ ਕਿਸੇ ਨੂੰ ਬਹੁਤ ਗਹਿਰੇ ਤਲ ਤੋਂ ਯਾਦ ਕਰੀਏ ਭਾਵੇਂ ਉਹ 3-4000 ਮੀਲ ਦੀ ਦੂਰੀ ਤੇ ਹੋਵੇ ਤਾਂ ਦੇਖਣ ਦੇ ਚਾਹਿਆ ਉਹ ਯਾਦ ਕਰਨ ਲੱਗ ਪੈਂਦਾ ਹੈ ਪਿਤਰਾਉਂ ਦੀ ਤੇ ਬਹੁਤ ਦੂਰੀ ਬਹੁਤ ਦੂਰੀ ਅਥਾਹ ਦੂਰੀ ਤੇ ਨੇ ਪਤਾ ਨਹੀਂ ਕਿਸ ਜਨਮ ਵਿੱਚ ਕਿਸ ਜੁਗ ਵਿੱਚ ਕਿਹੜੇ ਲੋਕ ਦੇ ਉਨ੍ਹਾਂ ਪਿਤਰਾਂ ਦੇ ਨਿਵੇਤ ਅਗਰ ਕੁਝ ਭੇਜਣਾ ਹੈ ਦੇਣਾ ਹੈ ਅਰਪਣ ਕਰਨਾ ਹੈ ਤਾਂ ਪ੍ਰਵਾਸਮਾ ਦਾ ਨਾਮ ਜਪੀਏ ਤੇ ਸੰਕਲਪ ਕਰੀਏ ਕਿ ਮੈਂ ਇਹ ਪਿਤਰਾਂ ਦੇ ਨਿਵੇਤ ਨਾਮ ਜਪ ਰਿਆਂ ਔਰ ਨਾਮ ਸੂਖਸ਼ਮ ਹੈ ਸੂਖਸ਼ਮ ਵਸਤੂ ਦੂਰ ਤੱਕ ਭੇਜੀ ਜਾ ਸਕਦੀ ਹੈ ਜੈਸੇ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ ਯਾਦ ਬੜੀ ਦੂਰ ਤੱਕ ਪਹੁੰਚਦੀ ਹੈ ਇਸੇ ਤਰ੍ਹਾਂ ਪ੍ਰਭੂ ਚਿੰਤਨ ਪ੍ਰਭੂ ਦਾ ਸਿਮਰਨ ਬੜੀ ਦੂਰ ਤੱਕ ਪਹੁੰਚਦਾ ਹੈ ਸਤਿਗੁਰ ਦੀ ਬਾਣੀ ਜਿਸ ਸੇ ਮਿਲਤ ਸਭ ਕਿਲ ਵਿਖ ਨਾਸਹਿ ਪਿਤਰੀ ਹੋਏ ਉਧਾਰੋ ਪਿਤਰਾ ਦਾ ਵੀ ਉਲਾਰ ਹੋ ਸਕਦਾ ਹੈ ਅਸੀਂ ਆਪਣੇ ਗੁਜ਼ਰ ਗਏ ਪੀਤਰ ਬਜ਼ੁਰਗ ਉਹਨਾਂ ਦਾ ਵੀ ਕਲਿਆਣ ਕਰ ਸਕਦੇ ਹਾਂ ਪਰ ਕਿਸ ਢੰਗ ਨਾਲ ਉਹਨਾਂ ਦੇ ਨਿਮਿਤ ਸਰਾਧ ਕਰਾ ਕੇ ਅਨ ਬਸਤਰ ਦੇ ਕੇ ਪੈਸਾ ਪਾਣੀ ਦੇ ਕੇ ਭੋਜਨ ਛਕਾ ਕੇ ਮਹਾਰਾਜ ਕਹਿੰਦੇ ਨਹੀਂ ਇਸਤੇ ਨਾਲ ਤੇ ਉਸੇ ਦਾ ਹੀ ਕਲਿਆਣ ਹੋ ਸਕਦਾ ਹੈ ਜੋ ਭੋਜਨ ਛਕ ਰਿਹਾ ਹੈ ਜੋ ਬਸਤਰ ਲੈ ਰਿਹਾ ਹੈ ਜੋ ਪੈਸਾ ਲੈ ਰਿਹਾ ਹੈ ਉਸ ਦਾ ਹੀ ਕਲਿਆਣ ਹੋਇਆ ਹੈ ਪਿਤਰਾਂ ਦਾ ਨਹੀਂ ਔਰ ਇਹ ਪਿਤਰਾਂ ਨੂੰ ਨਹੀਂ ਪਹੁੰਚੇਗਾ ਨਾ ਗੁਰੂ ਨਾਨਕ ਮੰਦੇ ਨੇ ਨਾ ਹੀ ਭਗਤ ਕਬੀਰ ਮੰਦੇ ਨੇ ਔਰ ਕੋਈ ਦਾਰਸ਼ਨਿਕ ਜਿਹਦੀ ਧਾਰਮਿਕ ਵਿਚਾਰਦਾਰਾ ਬਕਾਇਦਾ ਵਿਗਿਆਨਕ ਦ੍ਰਿਸ਼ਟੀਕੋਣ ਤੇ ਵੀ ਪੂਰੀ ਉਤਰਦੀ ਹੋਵੇਗੀ ਉਹ ਕਤਈ ਇਸ ਗੱਲ ਨੂੰ ਨਹੀਂ ਮੰਨੇਗਾ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ اور پھر اس نو پہنچے جو مدت ہوئی مر گئے اور پتہ نہیں کس جون پتہ نہیں ہے تو یہ پہنچے گا یہ بستر کس طرح پہنچ گئے یہ اگر کوئی منک اپنے پترا سمبند بنا کے رکھنا چاہے تو کچھ دینا بھی چاہتا ہے کچھ بھیجنا بھی چاہتا ہے تو صاحب کہہ ہاں ہاں دتا جا سکتا ہے بھیجا جا سکتا ہے اجوکا ਵਿਗਿਆਨ ਵੀ ਇਸ ਕੋਸ਼ਿਸ਼ ਦੇ ਵਿੱਚ ਹੈ ਕਿ ਹੋ ਗੁਜ਼ਰੇ ਪੁਰਾਣੇ ਜੋ ਬਜ਼ੁਰਗ ਨੇ ਮਹਾਪੁਰਸ਼ ਨੇ ਉਹਨਾਂ ਦੇ ਬੌਲ ਕਾਬੂਜ ਕੀਤੇ ਜਾਣ ਖਲਾਦ ਵਿੱਚ ਜੋ ਮੌਜੂਦ ਨੇ ਇਹਦਾ ਮਤਲਬ ਉਹਨਾਂ ਦੇ ਬੌਲ ਮੌਜੂਦ ਨੇ ਉਹਨਾਂ ਦੇ ਸੂਖਸ਼ਮ ਢਾਂਚੇ ਮੌਜੂਦ ਨੇ ਅਗਰ ਪਿਤਰ ਕਿਸੇ ਲੋਕ ਦੇ ਵਿੱਚ ਪੁਨਰ ਜਨਮ ਪ੍ਰਾਪਤ ਕਰ ਚੁੱਕੇ ਨੇ ਕੋਈ ਹੋਰ ਜੁਨ ਦੇ ਚਲੇ ਗਏ ਨੇ ਕਿ ਉਹਨਾਂ ਦਾ ਕਲਿਆਣ ਕਰਨਾ ਹੈ ਕਿਸ ਤਰ੍ਹਾਂ ਕਰੀਏ ਤਾਂ ਸਤਗੁਰੂ ਕਹਿੰਦੇ ਨੇ ਪ੍ਰਭੂ ਦਾ ਸਿਮਰਨ ਕਰ ਪਰ ਪਿਤਰਾਂ ਦੇ ਨਿਮਿਤ ਕਰ ਜਹ ਸਿਮਰਤ ਸਭ ਕਿਲ ਵਿਖ ਨਾਸੇ ਪਿਤਰੀ ਹੋਏ ਉਧਾਰੋ ਪੂਰਨ ਦ੍ਰਿੜ ਸੰਕਲਪ ਨਾਲ ਕਿ ਤੂੰ ਪ੍ਰਭੂ ਨੂੰ ਯਾਦ ਕਰੇ ਇਕਾਗਰਤਾ ਦੇ ਨਾਲ ਔਰ ਸੰਕਲਪ ਕਰੇ ਕਿ ਇਸ ਕੀਤੀ ਹੋਈ ਯਾਦ ਦਾ ਫਲ ਮੇਰੇ ਪਿਤਰਾਂ ਨੂੰ ਮਿਲੇ ਮਾਰਜ ਕਨੇ ਮਿਲ ਸਕਦਾ ਹੈ ਪਰ ਤੂੰ ਆਖੇ ਹੁਣ ਮੈਂ ਸ਼ਰਾਦ ਕਰਾਣਾ ਹੈ ਕਿਸੇ ਨੂੰ ਭੋਜਨ ਛਕਾਣਾ ਹੈ ਬਸਤਰ ਦਾਨ ਕਰਾਨਾ ਦੁੱਧ ਪਿਲਾਣਾ ਹੈ ਖੇੇ ਖਵਾਣੀ ਹੈ ਇਹ ਮੇਰੇ ਪਿਤਰਾਂ ਨੂੰ ਪਹੁੰਚੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐਸਾ ਨਹੀਂ ਅਗਰ ਆਖਿਆ ਜਾਏ ਹਾਂ ਪਹੁੰਚਦਾ ਹੈ ਕੋਈ ਹੱਟ ਕਰੇ ਤਾਂ ਮਹਾਰਾਜ ਕਹਿੰਦੇ ਫਿਰ ਐਸਾ ਵੀ ਹੋ ਸਕਦਾ ਅਗਰ ਕੋਈ ਚੋਰ ਅਗਰ ਕੋਈ ਡਕਾਇਤ ਡਾਕਾ ਮਾਰ ਕੇ ਧਨ ਲੈ ਆਵੇ ਤੇ ਉਸ ਧਨ ਦੇ ਨਾਲ ਸਰਾਧ ਕਰਾਵੇ ਤੇ ਜੇ ਅੱਗੇ ਪ੍ਰਮਾਤਮਾ ਸਿਆਣਾ ਹੈ ਕਿ ਉਹਨੂੰ ਇਤਨੀ ਵੀ ਪਛਾਣ ਹੋ ਜਾਏਗੀ ਕਿ ਚੋਰੀ ਦੇ ਧਨ ਨਾਲ ਸਰਾਧ ਹੋਇਆ ਤਾਂ ਫਿਰ ਅੱਗੇ ਵਸਤੂ ਦੀ ਪਛਾਣ ਹੋ ਜਾਏਗੀ ਕਿ ਜਦ ਚੋਰੀ ਦੇ ਧਨ ਨਾਲ ਹੀ ਸਰਾਧ ਹੋਇਆ ਹੈ ਤਾਂ ਸਰਾਧ ਸਾਰੇ ਦਾ ਸਾਰਾ ਚੋਰੀ ਹੋ ਗਿਆ ਕਿਉਂਕਿ ਚੋਰੀ ਦੇ ਧਨ ਨਾਲ ਹੋਇਆ ਹੈ ਨਾ ਇਹ ਸਾਰਾ ਪੁੰਨ ਵੀ ਇੱਕ ਚੋਰੀ ਹੋ ਗਿਆ ਹੈ ਜੈਸੇ ਚੋਰੀ ਕਰਨਾ ਪਾਪ ਚੋਰੀ ਦਾ ਸਾਜ਼ੋ ਸਮਾਨ ਰੱਖਣਾ ਵੀ ਪਾਪ ਅਗਰੇ ਪਿਤਰਾ ਨੂੰ ਦੇ ਦਿੱਤਾ ਗਿਆ ਚੋਰੀ ਦਾ ਧਨ ਚੋਰੀ ਦਾ ਅੰਨ ਚੋਰੀ ਦੇ ਬਸਤਰ ਚੋਰੀ ਦਾ ਸਾਜ਼ੋ ਸਮਾਨ ਤਾਂ ਮਹਾਰਾਜ ਕਹਿੰਦੇ ਨੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਪਿਤਰ ਵੀ ਚੋਰ ਬਣਾ ਲੈ ਜਾਣਗੇ ਫਿਰ ਤੂੰ ਕੀ ਸਰਦ ਕੀਤਾ ਔਰ ਐਸਾ ਕੋਈ ਮਨੁੱਖ ਦਾਵਾ ਨਹੀਂ ਕਰ ਸਕਦਾ ਕਿ 100% ਇਹ ਮੇਰਾ ਧਨ ਪਾਵਨ ਹੈ ਪਵਿੱਤਰ ਹੈ ਕੁਝ ਨਾ ਕੁਝ ਮਿਸ਼ਰਣ ਝੂਠ ਦਾ ਹੋਵੇਗਾ ਕੁਝ ਨਾ ਕੁਝ ਮਿਸ਼ਰਣ ਦੁਨੀਆਵੀ ਹੋਵੇਗਾ ਅਗਰ ਵਾਕਈ ਇਹ ਪਹੁੰਚਦਾ ਹੈ ਤਾਂ ਫਿਰ ਇਹ ਝੂਠ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਰਥ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਿਆਇ ਵੀ ਪਿਤਰਾਂ ਨੂੰ ਪਹੁੰਚੇਗਾ ਮਹਾਰਾਜ ਕਰਨ ਨਹੀਂ ਇਸ ਤਰ੍ਹਾਂ ਦੀ ਅਸਥੂਲ ਚੀਜ਼ਾਂ ਪਿਤਰਾਂ ਤੱਕ ਨਹੀਂ ਪਹੁੰਚਦੀਆਂ ਅਗਰ ਪਹੁੰਚਦੀਆਂ ਤਾਂ ਇੱਕ ਚੋਰ ਦਾ ਕਰਾਇਆ ਹਸਰਾਦ ਪਿਤਰਾਂ ਨੂੰ ਚੋਰ ਬਣਾ ਦੇਵੇਗਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਜੋ ਰਾਜ ਸਿੰਘਾਸਨ ਸੀ ਰਾਜ ਪ੍ਰਥਾ ਸੀ ਉਸ ਦੇ ਵਿੱਚ ਇਸਲਾਮੀ ਸ਼ਰਾਅ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਸਨ ਅੱਜ ਵੀ ਕਈ ਇਸਲਾਮੀ ਦੇਸ਼ਾਂ 'ਚ ਕੱਟ ਦਿੱਤੇ ਜਾਂਦੇ ਨੇ ਤੋਂ ਮਹਾਰਾਜ ਕਹਿੰਦੇ ਨੇ ਵੱਡੀਏ ਹੱਥ ਦਲਾਲ ਕੇ ਮੁਸਫੀ ਏ ਕਰੇ ਜੋ ਵਿਚੋਲਾ ਹੈ ਜੋ ਦਲਾਲ ਹੈ ਵਾਸਤਵਿਕ ਉਹ ਚੋਰ ਹੈ ਜੋ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਂਦਾ ਹੈ ਤਾਂ ਫਿਰ ਉਸ ਦੇ ਹੱਥ ਕੱਟ ਦਿੱਤੇ ਜਾਣਗੇ ਦਲਾਲ ਕੌਣ ਅਰਦਾਸੀਆ ਵਿਚੋਲਾ ਜੋ ਬ੍ਰਾਹਮਣ ਸਰਾਦ ਕਰਾ ਰਿਹਾ ਹੈ ਮਹਾਰਾਜ ਕਹਿੰਦੇ ਨੇ ਫਿਰ ਇਸ ਦਿੱਤੇ ਹੱਥ ਕੱਢ ਦਿੱਤੇ ਜਾਣਗੇ ਕਿਉਂਕਿ ਚੋਰੀ ਦਾਧਾ ਨੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪੁਚਾਰੇ ਨਾ ਨਿਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਅੱਗੇ ਕੁਝ ਪ੍ਰਾਪਤ ਹੁੰਦਾ ਹੈ ਮਰਨ ਤੋਂ ਬਾਅਦ ਪ੍ਰਾਪਤ ਕੁਝ ਹੁੰਦਾ ਹੈ ਮਹਾਰਾਜ ਕਹਿੰਦਾ ਹਾਂ ਹੁੰਦਾ ਹੈ ਅਗਰ ਇਹੀ ਦੇਹੀ ਕੁਝ ਘਾਲਣਾ ਘਾਲੇ ਕੁਝ ਜਪ ਕਰੇ ਕੁਝ ਤਪ ਕਰੇ ਕੁਝ ਪੁੰਨ ਕਰੇ ਤਾਂ ਨਾਸ ਨਹੀਂ ਹੁੰਦੇ ਇਹ ਮਰਨ ਪ੍ਰਯੰਤ ਨਾਲ ਜਾਂਦੇ ਨੇ ਮਰਨ ਤੋਂ ਬਾਅਦ ਨਾਲ ਜਾਂਦੇ ਨੇ ਇਹ ਸਭ ਕੁਝ ਨਾਸ ਨਹੀਂ ਹੁੰਦਾ ਬਲਕਿ ਮਨੁੱਖ ਝੋਲੀ ਵਿੱਚ ਪਾ ਕੇ ਇਸ ਸਭ ਕੁਝ ਨੂੰ ਲੈ ਜਾਂਦਾ ਹੈ ਤਾਂ ਸਾਇਬ ਕਹਿੰਦੇ ਜੇ ਤੂੰ ਆਪਣਾ ਉਧਾਰ ਚਾਹਨਾ ਹੈ ਤੂੰ ਸਰਦ ਦੇ ਭਰੋਸੇ ਤੇ ਨਾ ਰਹੀਂ ਆਪਣਾ ਕਲਿਆਣ ਖੁਦ ਕਰ ਲਵੀਂ ਆਪਣੀ ਝੋਲੀ ਗੁਣਾ ਨਾਲ ਖੁਦ ਭਰ ਕੇ ਲੈ ਜਾਹੀਂ ਮਤਾਂ ਤੂੰ ਸੋਚੇਂ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰ ਸਰਦ ਕਰਾ ਲੈਣਗੇ ਹਵਨ ਕਰਾ ਲੈਣਗੇ ਜਦ ਤੱਕ ਕਰਾ ਲੈਣਗੇ ਔਰ ਇਸ ਤਰ੍ਹਾਂ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਏਗੀ ਨਹੀਂ ਪ੍ਰਮਾਤਮਾ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਬਚਕਾਨੀ ਗੱਲਾਂ ਨਹੀਂ ਨੇ ਅਗਰ ਕੋਈ ਜੀਵਨ ਭਰ ਅਨਰਥ ਕਰੇ ਤੇ ਮਰਨ ਲੱਗਿਆ ਪੁੱਤਰਾਂ ਨੂੰ ਕਹਿ ਦੇਵੇ ਸਰਾਧ ਕਰ ਰਹਿਣਾ ਤਾਂ ਕਿ ਮੈਨੂੰ ਸਭ ਕੁਝ ਦੀ ਪ੍ਰਾਪਤੀ ਹੋ ਜਾਏ ਔਰ ਮੋਕਸ਼ ਦੀ ਵੀ ਪ੍ਰਾਪਤੀ ਹੋ ਜਾਏ ਸਹਿਬ ਕਹਿੰਦੇ ਨਹੀਂ ਨਾ ਨਿਕ ਅੱਗੇ ਸੋ ਮਿਲੇ ਜੋ ਖੱਟੇ ਖਾਲੇ ਦੇ ਅੱਗੇ ਮਿਲਦਾ ਹੈ ਪਰ ਉਹੀ ਕੁਝ ਮਿਲਦਾ ਹੈ ਜੋ ਇਹ ਦੇਈ ਘਾਲਣਾ ਥਾਲ ਲੀਏ ਦੂਸਰਾ ਜੋ ਇਹ ਆਖਿਆ ਜਾਂਦਾ ਹੈ ਕਿ ਫਲਾਣੇ ਜਲ ਦੇ ਇਸ਼ਨਾਨ ਨਾਲ ਬੰਦਾ ਪਾਵਨ ਹੋ ਜਾਂਦਾ ਹੈ ਪਵਿੱਤਰ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨਹੀਂ ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ ਇਹ ਸੂਚੇ ਨਹੀਂ ਜੋ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਦਾ ਇਸ਼ਨਾਨ ਕਰਨ ਯਾ ਦੋ ਵਕਤ ਰੋਜ਼ ਇਸ਼ਨਾਨ ਕਰਨੇ ਬਸਤਰ ਸਾਫ਼ ਪਹਿਨ ਲੈਣ ਮਨ ਲਵਾਂਗੇ ਤਨ ਸੁੱਚਾ ਹੋਇਆ ਹੈ ਇਹਦੇ ਨਾਲ ਮਨ ਦੀ ਸੁਚੇਮ ਦਾ ਕੀ ਮਤਲਬ ਹੈ ਮਨ ਸੁੱਚਾ ਹੁੰਦਾ ਹੈ ਸੱਚ ਨਾਲ ਤਨ ਸੁੱਚਾ ਹੁੰਦਾ ਹੈ ਪਾਣੀ ਨਾਲ ਇਸ ਵਾਸਤੇ ਸਾਬੇ ਕਹਿੰਦੇ ਸੋਚੇ ਸੇ ਨਾਨਕਾ ਜਿਨ ਮਨ ਵਸਿਆ ਸੋਈ ਇੱਕ ਬੜਾ ਸੁੰਦਰ ਉਦਾਹਰਣ ਦਿੰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਉਂ ਜੋ ਰੂ ਸਿਰ ਨਾਵਣੀ ਆਵੇ ਵਾਰੋ ਵਾਰ ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਏ ਜਿਹਨੂੰ ਮਹਾਵਾਰੀ ਕਹਿੰਦੇ ਨੇ ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ ਇਹ ਗਾਲ ਬੰਨ ਤਿੰਨ ਦਿਨ ਨਾ ਭੋਜਨ ਬਣਾ ਸਕਦੀ ਏ ਨਾ ਪਰੋਸ ਸਕਦੀ ਏ ਔਰ ਉਸ ਨੂੰ 3 ਦਿਨ ਚੌਕੇ ਦੇ ਚਵੀ ਜਾਣ ਦੀ ਇਜਾਜ਼ਤ ਨਹੀਂ ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੋਤ ਦੇ ਜੀ ਰਹੇ ਨੇ ਉਹ ਇਸਤਰੀ ਨੂੰ ਚੌਕੇ ਦੇ ਵਿੱਚ ਨਹੀਂ ਜਾਣ ਦਿੰਦੇ ਵੀ ਤੂੰ ਕਮ ਸੇ ਕਮ ਇਹ 3 ਦਿਨ ਤੇ ਅਪਵਿੱਤਰ ਹੈ ਜਦ ਕਿ ਸਾਈਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤਾਂ ਅਪਵਿੱਤਰਤਾ ਪਰਮਾਤਮਾ ਝੋਲੀ ਵਿੱਚ ਪਾਰਿਆ ਹੈ ਪਵਿੱਤਰਤਾ ਈਸ਼ਵਰ ਚੋਲੀ ਦੇ ਚ ਪਾ ਰਿਹਾ ਹੈ ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ ਚ ਪਾ ਰਿਹਾ ਉਹ ਖੁਦ ਪਾਵਨ ਨਹੀਂ ਹੋ ਸਕਦਾ ਖੁਦ ਪਵਿੱਤਰ ਨਹੀਂ ਹੋ ਸਕਦਾ ਇਸ ਵਾਸਤੇ ਗੁਰਮਤ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਨੂੰ ਇਸ ਰੂਪ ਦੇ ਚ ਝੂਠਾ ਨਹੀਂ ਮੰਨਦੇ ਉਹ ਇਸ ਰੂਪ ਦੇ ਚ ਭੋਜਨ ਬਣਾ ਵੀ ਸਕਦੀ ਹੈ ਪਰੋਸ ਵੀ ਸਕਦੀ ਹੈ ਭਜਨ ਵੀ ਕਰ ਸਕਦੀ ਹੈ ਇਹ ਤੇ ਪ੍ਰਾਕਿਰਤਿਕ ਨਹੀਂ ਹੁੰਦਾ ਆਖਿਰ ਹੈ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ ਬਿਲਕੁਲ ਇਹੀ ਹੈ ਗੁਰਨਾਨਕ ਦੀ ਦ੍ਰਿਸ਼ਟੀ ਇੱਥੇ ਬਹੁਤ ਪਹਿਨੀ ਹੈ ਇਸ ਵਾਸਤੇ ਆਪਕੰਨ ਜਿਉ ਜੋ ਰੂ ਸਿਰ ਨਾਵਣੀ ਆਵੇ ਵਾਰੋ ਵਾਰ ਮਹੀਨੇ ਦੇ ਮਹੀਨੇ ਜੈਸੇ ਇਸਤਰੀ ਦੇ ਸਿਰ ਦੇ ਉੱਤੇ ਇਹ ਨਾਉਣ ਆਉਂਦਾ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ ਇਹ ਅਪਵਿੱਤਰ ਹੈ ਗਲਬਨ ਤਿੰਨ ਦਿਨ ਤੇ ਲਾਜ਼ਮੀ ਹੀ ਅਪਵਿੱਤਰ ਹੈ ਪਰ ਮਹਾਰਾਜ ਕਹਿੰਦੇ ਉਸਨੂੰ ਝੂਠਾ ਆਖੋ ਝੂਠੇ ਝੂਠਾ ਮੁਖਫਸੇ ਨਿਤਨੇ ਤੋ ਹੋਏ ਖਾਰ ਜਿਹਦੇ ਮੁਖ ਵਿੱਚ ਝੂਠ ਹੈ ਗਲਤ ਬਿਆਨ ਨਹੀਂ ਹੈ ਜਿਹਦਾ ਮੂੰਹ ਝੂਠਾ ਹੈ ਇਹ ਹੀ ਅਪਵਿੱਤਰ ਹੈ ਜੋ ਗਲਤ ਬਿਆਨ ਨਹੀਂ ਕਰ ਰਿਹਾ ਇਹ ਹੀ ਅਪਵਿੱਤਰ ਹੈ ਇਸਤਰੀ ਨੂੰ ਝੂਠਾ ਕਹਿਣਾ ਉਹ ਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਦੌਰ ਚੱਲਦਾ ਹੈ ਔਰ ਮਨੁੱਖ ਨੇ ਫੈਸਲਾ ਕਰ ਲਿਆ ਇਹ ਅਪਵਿੱਤਰ ਹੈ ਜਦ ਕਿ ਪ੍ਰਕਿਰਤੀ ਨੇ ਐਸਾ ਫੈਸਲਾ ਨਹੀਂ ਕੀਤਾ ਪ੍ਰਕਿਰਤੀ ਨੇ ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ ਜਿਹਦੇ ਮੁਖ ਵਿੱਚ ਝੂਠ ਹੈ ਉਹ ਝੂਠਾ ਹੈ ਉਹ ਅਪਵਿੱਤਰ ਹੈ ਉਹ ਜਿਸ ਚੀਜ਼ ਨੂੰ ਛੂਏਗਾ ਜਿੱਥੇ ਬੈਠੇਗਾ ਝੂਠੀ ਖਲੇਰੇਗਾ ਅਪਵਿੱਤਰ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਵਿੱਚ ਝੂਠ ਵਸਦਾ ਹੈ ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਜੋ ਹੈ ਨਾਮਣਾ ਕਰਦੀ ਹੈ ਇਸ਼ਨਾਨ ਕਰਦੀ ਹੈ ਝੂਠੇ ਝੂਠਾ ਮੁਖ ਵਸੇ ਨਿਤਨਿਤ ਹੋਏ ਖਵਾ ਸੂਚੇ ਇਹ ਨਾ ਆਖੀਏ बहन ਦੇ ਪਿੰਡਾ ਧੋਏ ਸੁੱਚੇ ਸੇ ਨਾਨਕਾ ਜਿਨ ਮਨ ਵਸਿਆ ਸੋਇ ਆਪਣਾ ਤਨ ਜੋ ਤਰ੍ਹਾਂ ਤਰ੍ਹਾਂ ਦੇ ਜਲ ਦੇ ਨਾਲ ਧੋਂਦੇ ਨੇ ਇਸ਼ਨਾਨ ਕਰਦੇ ਨੇ ਮਹਾਰਾਜ ਕਹਿੰਦੇ ਨੇ ਇਹ ਸੁੱਚੇ ਨਹੀਂ ਸੁੱਚੇ ਉਹ ਨੇ ਜਿਨ੍ਹਾਂ ਦੇ ਮਨ ਦੇ ਚ ਸੱਚ ਵਸ ਗਿਆ ਹੈ ਈਸ਼ਵਰ ਵਸ ਗਿਆ ਹੈ ਬੀਜਿਕ ਨਾਮ ਗ੍ਰੰਥ ਦੇ ਚ ਭਗਤ ਕਬੀਰ ਜੀ ਦਾ ਇੱਕ ਬੜਾ ਕੀਮਤੀ ਬੋਲ ਹੈ ਜੋ ਕਿ ਗੁਰਗੰਨ ਸਾਹਿਬ ਜੀ ਮਹਾਰਾਜ ਦੇ ਚ ਨਹੀਂ ਹੈ ਕਿਉਂਕਿ ਬੀਜਕ ਗ੍ਰੰਥ ਦੇ ਚ ਭਗਤ ధਨੀ RAM ਦੇਵੀ ਬੋਲਨੇ ਜੋ ਕਬੀਰ ਪੰਥ ਦੇ ਉੱਗੇ ਪ੍ਰਚਾਰਕ ਹੋਏ ਨੇ ਕਬੀਰ ਜੀ ਤੋਂ ਬਾਅਦ ਕਬੀਰ ਪੰਥ ਦੇ ਪ੍ਰਚਾਰ ਦੀ ਤਮਾਮ ਜ਼ਿੰਮੇਵਾਰੀ ਭਗਤ ధਨੀ RAM ਨੇ ਲਈ ਤੇ ధਨੀ RAM ਨੇ ਜਿਤਨੀ ਵੀ ਰਚਨਾ ਰਚੀ ਉਹਦੇ ਚ ਆਪਣਾ ਨਾਮ ਨਾ ਵਰਤ ਕੇ ਭਗਤ ਕਬੀਰ ਦਾ ਵਰਤੇ ਆ ਔਰ ਕਿਉਂਕਿ ਉਹਨਾਂ ਦੀ ਗੱਦੀ ਤੇ ਸਨ ਸੁਵਿਧਾਨ ਦੇ ਮੁਤਾਬਕ ਵੀ ਆਪ ਉਹਨਾਂ ਦਾ ਨਾਮ ਵਰਤ ਸਕਦੇ ਸਨ ਆਪ ਦੇ ਬੜੇ ਕੀਮਤੀ ਬੋਲ ਆਪ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰ ਹੈ ਮੋਰ ਕਿਉਂ ਨਾ ਤਰ ਹੈ ਜਿਨ ਕੇ ਲੰਬੇ ਲੰਬੇ ਪਰ ਹੈ ਕਹਿੰਦੇ ਨੇ ਕਿ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਕਿਸ ਕੁਦਰਤੀ ਨੇ ਲੇਕਿਨ ਜਟਾਵਾ ਕੁਦਰਤੀ ਨਹੀਂ ਹੈ ਜਟਾਵਾ بورڈ دا دودھ پا کے بنایا دے دودھ نال سر دےس بڑے لمبے ہو جاندے نے دس فٹ پندرہ فٹ تک بھی لمبے یہ کیس جوگیاں ہے مل دے رہے تو دھنی رام کے کہہ جٹ بڑھائے جو نر تر ہے مور کیوں نہ تر ہے جن کے لمبے لمبے پر ہیں گنگ نہائے جو نر تر ہے مینڈک کیوں نہ تر ہے جن کے گنگا میں گھر ہے تو تے ایک دن ਇਸ਼ਨਾਨ کرنا ہے دو دن کرنا ہے سال بعد کرنا ہے 6 مہینے بعد کرنا ہے پر جو دن رات گنگا دے چرے رہیاں نے مچھلیاں تے مینڈک انہاں دا تے پار اتارہ اج ہی ہو جانا چاہیے ایتھے گنگا تو باہر ہی نہیں نکل دے ایتھے دن رات گنگا دے وچ نہ کرک نہیں کر رہے دھنی رام भगत ਕਬੀਰ ਜੀ ਦੇ ਵੀ بول ਨੇ ਗੁਰਗੰਸਾਹਬ ਜੀ মহারাজ دے اندر اپ کہندے نے कबीर गंगा तीर जो घर करे पीवे निर्मल नीर पर बिन हर भजन ना मुक्त होए इम कह रमे कबीर भावे तो कुटिया गंगा ਦੇ ਟੱਟ ਤੇ ਬਣਾ ਲਵੇ निर्मल जल पीवे ਤੇ ਇਸ਼ਨਾਨ ਕਰੇ ਪਰ ਬਿਨਾ हरि ਦੇ ਨਾਮ ਤੋਂ ਬਿਨਾ ਸੱਚ ਦੀ ਧਾਰਨਾ ਤੋਂ ਤੈਨੂੰ मोक्ष ਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ तो धणी राम ਕਹਿੰਦੇ ਨੇ ਜੱਟ ਬੜਾਏ ਜੋ ਨਰतरह मोर क्यों ना तरह جن کے لمبے لمبے پر ہیں گنگ نہائے جو نر تر ہیں مینڈک نہ تر ہیں جن کے گنگا میں گھر ہیں سنکھ بجائے جو نر تر ہیں گدھے نہ تر ہیں جن کے سنکھ جیسے سر ہیں کہت کبیر سنورے سنتو وہی نر تر ہیں جن کے ہردے میں ہر ہے پار اتارا انہیں دا جنہ دے ہردے دے نام دا واسا ہوئے ਇਸੋ ਹੱਸਦੇ ਸਾਹਿਬ ਕਹਿੰਦੇ ਨੇ ਤੀਰਥਾਂ ਦਾ ਇਸ਼ਨਾਨ ਇੱਕ ਚੰਗੀ ਵਾਈਬ੍ਰੇਸ਼ਨ ਦੇ ਵਿੱਚ ਇੱਕ ਚੰਗੇ ਮਾਹੌਲ ਦੇ ਵਿੱਚ ਕੁਝ ਦਿਨ ਬਸਰ ਕਰਨਾ ਤੇ ਠੀਕ ਹੈ ਇੱਕ ਚੰਗੇ ਵਾਤਾਵਰਣ ਦੇ ਵਿੱਚ ਜਾ ਬੈਠਣਾ ਇਹ ਗੱਲ ਤੇ ਚੰਗੀ ਹੈ ਲੇਕਿਨ ਇੱਕ ਡੁਬਕੀ ਲਾ ਕੇ ਕਹਿ ਦੇਣਾ ਕਿ ਸਾਰੇ ਪਾਪ ਲਹਿ ਗਏ ਨੇ ਉਤਰ ਗਏ ਨੇ ਸਾਹਿਬ ਕਹਿੰਦੇ ਨੇ ਇੱਕ ਝੂਠੀ ਕਲਪਨਾ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਕਾਮ ਕ્રોਧ ਪੰਚਾਂ ਕੇ ਵਸਰੇ ਤੀਰਥ ਨਾਇ ਕਹੈ ਸਭ ਉਤਰੈ ਪੰਨੇ ਚੰਡਾਲ ਤੇਰੇ ਅੰਦਰ ਨੇ ਤੇ ਡੁਬਕੀ ਲਾ ਹੈ ਤੇ ਕਹਿੰਦਾ ਮੋਕਸ਼ ਗਤੀ ਦੀ ਜੋ ਹੈ ਪ੍ਰਾਪਤੀ ਹੋਵੇਗੀ ਐਸਾ ਹੋ ਨਹੀਂ ਸਕਦਾ ਇੱਕ ਆਮ ਧਾਰਨਾ ਹੈ ਕਿ ਜਿਹੜਾ ਬਨਾਰਸ ਦੇ ਚ ਮਰ ਜਾ ਹੈ ਉਹ ਸ਼ਿਮਾ ਦੀ ਪੁਰੀ ਚ ਜਾਂਦਾ ਹੈ ਉਹਨੂੰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ ਬਨਾਰਸ ਦੇ ਚ ਰਹਿੰਦਾ ਹੋਇਆ ਕਵੀਰ ਇਸ ਸਿਧਾਂਤ ਨਾਲ ਸਹਿਮਤ ਨਹੀਂ ਆਪ ਕਹਿੰਦੇ ਨੇ ਮਨੋਂ ਕਠੋਰ ਜੇ ਮਰੇ ਬਨਾਰਸ ਨਰਕ ਨਾ ਬਾਚਿਆ ਜਾਏ ਹਰ ਕਾ ਸੰਤ ਮੜੇ ਹਲੰਬੇ ਤਿੰਨ ਸਗਲੀ ਸੈਣ ਤਰਾਈ ਅਗਰ ਹਿਰਦਾ ਕਠੋਰ ਹੈ ਤੇ ਬਨਾਰਸ ਦੇ ਚ ਮਰ ਗਿਆ ਕੁੰਭੀ ਨਰਕਾਂ ਚ ਜਾਏਗਾ ਪਰ ਜੇ ਹਿਰਦੇ ਦੇ ਚ ਪ੍ਰਮਾਤਮਾ ਦਾ ਨਾਮ ਹੈ ਤੇ ਜੇ ਕਿਦਰੇ ਮਗ ਹਿਰਦੇ ਚ ਵੀ ਮਰ ਜਾ ਹੈ ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਪਾਰ ਕਰੇਗਾ ਭਾਉ ਉਹਨਾਂ ਨੂੰ ਵੀ ਚੰਗੀ ਪ੍ਰੇਰਨਾ ਦੇ ਜਾਏਗਾ ਕਬੀਰ ਦਾ ਅੰਤ ਮਘਰ ਦੇ ਚੋਇਆ ਜੋ ਗੌਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ ਉਸ ਬਾਰੇ ਇਹ ਧਾਰਨਾ ਹੈ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜ਼ੋਨ ਦੇਚ ਜਾਏਗਾ ਤਾਂ ਕਬੀਰ ਨੇ ਦਾਵਾ ਕੀਤਾ ਮੈਂ ਇੱਥੇ ਹੀ ਮਰਨਾ ਹੈ ਔਰ ਮੈਂ ਖੋਤੇ ਦੀ ਜ਼ੋਨ ਦੇਚ ਵੀ ਨਹੀਂ ਜਾਵਾਂਗਾ ਉਹਨਾਂ ਦੇ ਆਪਣੇ ਬੋਲ ਸਗਨ ਜਨਮ ਸਿਵਪੁਰੀ ਬਿਤਾਇਆ ਮਰਤੀ ਬਾ ਮਘਰ ਉਠਦਾ ਆ ਗੁਰੂ ਗੰਨ ਸਾਹਿਬ ਦੇ ਬੋਲ ਵੀ ਸਾਰਾ ਜੀਵਨ ਤੇ ਮੈਂ ਬਨਾਰਸ ਵਿੱਚ ਬਤੀਤ ਕੀਤਾ ਪਰ ਹੁਣ ਮੈਂ ਮਰਨ ਲੱਗਾ ਮੈਂ ਮਗਰ ਵਿੱਚ ਮਰਾਂਗਾ ਮੈਂ ਦੱਸਣਾ ਹੈ ਦੁਨੀਆ ਨੂੰ ਕਿ ਹਿਰਦੇ ਦੇ ਵਿੱਚ ਅਗਰ ਕੋਈ ਕਠੋਰਤਾ ਹੈ ਮਨਨਤਾ ਹੈ ਤੇ ਬਨਾਰਸ ਵਿੱਚ ਮਰ ਕੇ ਵੀ ਮੁਕਤੀ ਨਹੀਂ ਹੈ ਅਗਰ ਹਿਰਦਾ ਪਾਵਨ ਹੈ ਤਾਂ ਮਗਰ ਵਿੱਚ ਮਰ ਕੇ ਵੀ ਪ੍ਰਭੂ ਦੀ ਪ੍ਰਾਪਤੀ ਹੈ ਰਾਮ ਦੀ ਪ੍ਰਾਪਤੀ ਹੈ ਈਸ਼ਵਰ ਦੀ ਜੋ ਹੈ ਪ੍ਰਾਪਤੀ ਹੈ ਗੱਲ ਸਾਰੀ ਪ੍ਰਭੂ ਤੇ ਨਾਮ ਤੇ ਆਵੇਗੀ ਸੱਚ ਤੇ ਆਵੇਗੀ ਔਰ ਮੈਂ ਅੱਜ ਦੇਖਿਆ ਹੈ ਕਿ ਕਬੀਰ ਦੀ ਸਮਾਦ ਦੇ ਉੱਤੇ ਇੱਕ ਪਾਸੇ ਇੱਕ ਮਜੌਰ ਬੈਠਾ ਹੈ ਇੱਕ ਪਾਸੇ ਇੱਕ ਬ੍ਰਾਹਮਣ ਬੈਠਾ ਹੈ ਔਰ ਕਬੀਰ ਸਾਰੀ ਜ਼ਿੰਦਗੀ ਕਹਿੰਦੇ ਰਹਿ ਹਮਰਾ ਝਗੜਾ ਰਹਾ ਨਾ ਕੋ ਪੰਡਤ ਮੂਲਾ ਛਾੜੇ ਰੋ ਭਈ ਮੈਂ ਦੋਹਾਂ ਨੂੰ ਛੱਡ ਦਿੱਤਾ ਹੈ ਮੈਂ ਦੋਹਾਂ ਦੇ ਕਰਮ ਕਾਂਡ ਨੂੰ ਛੱਡ ਦਿੱਤਾ ਹੈ ਫਿਰ ਮੇਰਾ ਕੌਣ ਹੈ ਜਿਸ ਤੋਂ ਮੈਂ ਪ੍ਰੇਰਣਾ ਪੈ ਲੈਣਾ ਉਹ ਮੇਰਾ ਪਰਮਾਤਮਾ ਉਹ ਮੇਰਾ ਅਕਾਲ ਪੁਰਖ ਉਹੀ ਮੈਨੂੰ ਸਿੱਖਿਆ ਦੇਈ ਜਾ ਰਿਹਾ ਹੈ ਉਹੀ ਮੈਨੂੰ ਸਮਝਾਈ ਜਾ ਰਿਹਾ ਹੈ ਔਰ ਉਸ ਕਰਕੇ ਮੈਨੂੰ ਸਮਝ ਪਈਏ ਕਿ ਉਹ ਜਦ ਹਿਰਦੇ ਦੇ ਵਿੱਚ ਵਸਦਾ ਹੈ ਤਾਂ ਮਨੁੱਖ ਪਾਵਨ ਹੋ ਜਾਂਦਾ ਹੈ ਮਨੁੱਖ ਪਵਿੱਤਰ ਹੋ ਜਾਂਦਾ ਹੈ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਇਹੀ ਕੁਝ ਫਰਮਾਨ ਪਏ ਕਰਦੇ ਨੇ ਝੂਠੇ ਝੂਠਾ ਮੁਖ ਵਸੇ ਨਿਤਨੇਤ ਹੋਏ ਖੁਰਾ ਸੂਚੇ ਇਹ ਨਾ ਆਖੀਏ ਬਹਿਨ ਦੇ ਪਿੰਡਾ ਧੋਏ ਤੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਆ ਕਿ ਮਰਨ ਤੋਂ ਬਾਅਦ ਜ਼ਿੰਦਗੀ ਕੀ ਹੁੰਦੀ ਹੈ ਨਾਲ ਹੀ ਨਾਲ ਦੱਸਦੇ ਆ ਕਿ ਮਰਨ ਵਾਲੇ ਦੇ ਜਿਹੜਾ ਪਿਛਲਾ ਪਰਿਵਾਰ ਹੁੰਦਾ ਖਾਨਦਾਨ ਹੁੰਦਾ ਜਿਹੜਾ ਮਰਨ ਵਾਲੇ ਵਾਸਤੇ ਜੋ ਕੁਝ ਕਰਦਾ ਵੈ ਖਾਣਾ ਖਲੋਂਦਾ ਗਰੀਬਾਂ ਨੂੰ ਕੱਪੜੇ ਦਿੰਦਾ ਗਰੀਬਾਂ ਨੂੰ ਕਥਾ ਕੀਰਤਨ ਕਰਦਾ ਪੂਜਾ ਪਾੜ ਕਰਦਾ ਮੋਲਵੀ ਬੁਲਾਉਂਦਾ ਉਹ ਜ਼ਿਕਰ ਅਜ਼ਕਾਰ ਕਰਦੇ ਆਇਆ ਕਿ ਉਹਦਾ ਸਵਾਬ ਮਰਨ ਵਾਲੇ ਨੂੰ ਹੁੰਦਾ ਵੈ ਉਹਨਾਂ ਸਾਰੇ ਖਾਣਿਆਂ ਦਾ ਖਲੋਂਦਾ ਸਭ ਕੁਝ ਕਰਨ ਦਾ ਕੋਈ ਫਾਇਦਾ ਮਰਨ ਵਾਲੇ ਨੂੰ ਵੀ ਹੁੰਦਾ ਵੈ ਤੇ ਉਹਨਾਂ ਨੇ ਕਿਹਾ ਅਗਰ ਤੇ ਉਹ ਜਿਹੜੇ ਹੱਕ ਹਲਾਲ ਦੀ ਕਮਾਈ ਦੇ ਨਾਲ ਸਭ ਕੁਝ ਕੀਤਾ ਜਾ ਰਿਹਾ ਤੇ ਨਾਲ ਹੀ ਨਾਲ ਉਸ ਸਭ ਅਮਲ ਕਰਨ ਦੇ ਵਿੱਚ ਦਿਖਾਵਾ ਨਹੀਂ ਹੈ ਜਿਹੜੇ ਮਰਨ ਵਾਲੇ ਦੇ ਪਰਿਵਾਰ ਉਹਨਾਂ ਦੇ ਜਿਹੜੀ ਨੀਅਤ ਹੈ ਉਹਦੇ ਵਿੱਚ ਦਿਖਾਵਾ ਨਹੀਂ ਹੈ ਫੇਰ ਤੇ ਉਹਦਾ ਸਵਾਬ ਪਹੁੰਚੇਗਾ ਮਰਨ ਵਾਲੇ ਨੂੰ ਫੇਰ ਉਹਦੇ ਕੁਝ ਨਾ ਕੁਝ ਜ਼ਿੰਦਗੀ 'ਚ ਸਕੂਨ ਆਏਗਾ ਅਗਰ ਉਹਨੇ ਬੁਰੇ ਕੰਮ ਕੀਤੇ ਵੀ ਹੋਣਗੇ ਤੇ ਰੱਬ ਉਹਦੇ ਉੱਤੇ ਰਹਿਮਤ ਕਰ ਦੇਗਾ ਕਿਉਂਕਿ ਉਹਦੇ ਪਿਛਲੇ ਜਿਹੜਾ ਉਹਦੇ ਵਾਸਤੇ ਕੁਝ ਸਮਾਨ ਕਰਨ ਦੇ ਆ ਲੇਕਿਨ ਅਗਰ ਉਹਦੇ ਵਿੱਚ ਦਿਖਾਵਾ ਹੈ ਜਿਹੜਾ ਕਿ ਮਰਨ ਵਾਲੇ ਦਾ ਪਰਿਵਾਰ ਜਾਂ ਖਾਨਦਾਨ ਦਿਖਾਵਾ ਕਰਨ ਦੇ ਆ ਕਿ ਫਲਾਣਾ ਦੇਖ ਕੇ ਕਹੇ ਯਾਰ ਵਾਹ ਇਹਨਾਂ ਨੇ ਤਾਂ ਬੜੇ ਵਧੀਆ ਕੰਮ ਕੀਤਾ ਬੜਾ ਖਾਣਾ ਖਿਲਾਇਆ ਇਹ ਬੜੇ ਅੱਛਾ ਖਾਣਾ ਖਿਲਾਇਆ ਬੜੇ ਕਪੜੇ ਦਿੱਤੇ ਬੜਾ ਚੰਗਾ ਮੋਲਵੀ ਬੁਲਾਇਆ ਬੜਾ ਚੰਗਾ ਗਿਆਨੀ ਬੁਲਾ ਕੇ ਇਹ ਸਾਰਾ ਕਥਾ ਕੀਰਤਨ ਕੀਤੀ ਮਤਲਬ ਕਿ ਸਿਰਫ ਔਰ ਸਿਰਫ ਦਿਖਾਵਾ ਕਿ ਲੋਕ ਬਾਵਾ ਕਰਨ ਸਾਡੀ ਤੇ ਅਗਰ ਦਿਖਾਵੇ ਦੀ ਨੀਅਤ ਹੈ ਤਾਂ ਫਿਰ ਉਸ ਮਰਨ ਵਾਲੇ ਨੂੰ ਉਹਦਾ ਕੋਈ ਸਵਾਬ ਨਹੀਂ ਪਹੁੰਚਣਾ ਮਰਨ ਵਾਲੇ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਣਾ ਫਿਰ ਉਹ ਦਿਖਾਵਾ ਜਿਹੜਾ ਤੁਸੀਂ ਕਰਨਦੇ ਹੋ ਉਹ ਦੁਨੀਆ ਵਾਲੇ ਤੁਹਾਡੀ ਤਰੀਫਾਂ ਕਰ ਦਿੱਤੀਆਂ ਉਹ ਤੁਹਾਡੇ ਦਿਖਾਵੇ ਦਾ ਫਿਰ ਤੁਹਾਨੂੰ ਸਲਾਮ ਮਿਲ ਗਿਆ ਮਰਨ ਵਾਲਿਆਂ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਇਸ ਕਰਕੇ ਅਗਰ ਤੁਸੀਂ ਆਪਣੇ ਮਰਨ ਵਾਲਿਆਂ ਵਾਸਤੇ ਕੁਝ ਕਰਨਾ ਚਾਹੁੰਦੇ ਹੋ ਫਿਰ ਦਿਖਾਵਾ ਨਾ ਕਰੋ ਖਮੋਸ਼ੀ ਦੇ ਨਾਲ ਹੱਕ ਹalal ਦੀ ਜਿਹੜੀ ਤੁਹਾਡੀ ਕਮਾਈ ਉਹਦੇ ਵਿੱਚ ਹੀ ਕਿਸੇ ਗਰੀਬ ਦੀ ਮਦਦ ਕਰ ਦਿਓ ਕਿਤੇ ਜਿਹੜਾ ਇੰਜ ਦਾ ਰਾਹ ਜਿੱਥੇ ਕੋਈ ਪਾਣੀ ਦਾ ਨਲਕਾ ਲੱਗ ਸਕਦਾ ਜਾਂ ਖੂਹਾਂ ਖਵਾ ਸਕਦੇ ਆ ਸਕਦੇ ਹੋ ਤੇ ਖੂਹਾਂ ਖਦਵਾ ਦਿਓ ਜਾਂ ਪਾਣੀ ਦਾ ਨਲਕਾ ਲਵਾ ਦਿਓ ਜਾਂ ਕੋਈ ਫਿਲਟਰ ਵਾਲਾ ਪਾਣੀ ਜਿਹੜਾ ਪੂਲਰ ਹੁੰਦਾ ਉਹ ਲਵਾ ਦਿਓ ਤਾਕੇ ਜਿਹੜਾ ਵੀ ਕੋਈ ਹੁੰਦਾ ਜਾਂਦਾ ਪਾਣੀ ਪੀ ਸਕੇ ਤੇ ਉਹਦਾ ਸਵਾਬ ਉਹਨੂੰ ਮਿਲ ਸਕੇ ਜਾਂ ਕਿਸੇ ਗੁਰਦੁਆਰੇ ਦੇ ਵਿੱਚ ਕਿਸੇ ਮਸਜਿਦ ਦੇ ਵਿੱਚ ਕੋਈ ਪੱਖਾ ਲਵਾ ਦਿਓ ਏਸੀ ਲਵਾ ਸਕਦੇ ਹੋ ਏਸੀ ਲਵਾ ਦਿਓ ਮਰਨ ਵਾਲੇ ਦੇ ਨਾਤੇ ਤਾਂ ਕਿ ਉਹਦਾ ਸਵਾਬ ਉਹਨੂੰ ਪਹੁੰਚੇ ਤੇ ਫਿਰ ਇਹ ਐਸੇ ਸਵਾਬ ਹੈ ਜਿਹੜਾ ਕਿ ساری ਉਮਰ ਹੀ ਚਲਦੇ ਰਹਿੰਦੇ ਆ ਕਿ ਜਿੰਨੀ ਦੇਰ ਤੱਕ ਕੋਈ ਪਾਣੀ ਪੀਏਗਾ ਗੁਰਦੁਆਰੇ ਦੇ ਵਿੱਚ ਜਾਂ ਮਸਜਿਦ ਦੇ ਵਿੱਚ ਉਸ ਪੱਖੇ ਦੇ ਥੱਲੇ ਹਵਾ ਲਏਗਾ ਉਹਨੂੰ ਉਹਦਾ ਸਵਾਬ ਹੋਏ ਕਿਉਂਕਿ ਤੁਸੀਂ ਇਨਸਾਨੀਅਤ ਦਾ ਭਲਾ ਕਰਨਦੇ ਹੋ ਤੇ ਜਦੋਂ ਇਨਸਾਨੀਅਤ ਦਾ ਭਲਾ ਕਰੋਗੇ ਫਿਰ ਰੱਬ ਦੀ ਰਹਿਮਤ ਤੁਹਾਡੇ ਤੇ ਹੋਏਗੀ ਇਹਦੇ ਵਿੱਚ ਇੱਕ ਹੋਰ ਵੀ بڑا ਸਬਕ ਹੈ ਕਿ ਦੇਖੋ ਅਸੀਂ ਇਨਸਾਨੀਅਤ ਜਦੋਂ ਚੰਗਾ ਸੋਚਾਂਗੇ ਨਾ ਤੇ ਭਾਵੇਂ ਅਸੀਂ ਜ਼ਿੰਦਾ ਆ ਜਾਂ ਭਾਵੇਂ ਮਰ ਗਏ ਆ ਸਾਡੇ ਉਤੇ ਰਹਿਮਤ ਹੀ ਹੋਏਗੀ ਤੇ ਇਸ ਕਰਕੇ ਆਪਣੇ ਪਹਿਲੀ ਪ੍ਰਾਇੋਰਟੀ ਜਾਂ ਫੋਕਸ ਇਹ ਤੇ ਜਿਹੜੀ ਇਨਸਾਨੀਅਤ ਦੀ ਰੱਖੋ ਕਿ ਇਨਸਾਨੀਅਤ ਦਾ ਪਲਾ ਕਰੋ ਇਨਸਾਨੀਤ ਵਾਸਤੇ ਦਰਦ ਤਕਲੀਫ ਰੱਖੋ ਆਪਣੇ ਦੇਲ ਅੰਦਰ ਦੂਸਰਿਆਂ ਦੀ ਜਿਹੜੀ ਖੁਸ਼ੀ ਉੰਜ ਖੁਸ਼ ਹੋਵੋ ਤੇ ਦੂਸਰਿਆਂ ਦੀ ਤਕਲੀਫ ਨੂੰ ਮਹਿਸੂਸ ਕਰੋ ਉਹਨਾਂ ਦੀ ਤਕਲੀਫ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ ਬਾਕੀ ਵੀਰੋ ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੇ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਖਿਆਲ ਰੱਬ ਰਾਖਾ